ਉਹ ਟਪਟਾਕੇ ਮਾਰਦੇ ਆ ਬਿਨਾ ਨੰਬਰ ਤੋਂ ਜਾਂ ਇੱਕ ਬੱਸ ਸੀਗੀ ਜਿਹਦੇ ਵਿੱਚ ਅਟੈਂਡੈਂਟ ਲੇਡੀ ਅਟੈਂਡੈਂਟ ਨਹੀਂ ਸੀ ਹੈਗਾ ਜਿਹਨਾਂ ਨੂੰ ਅੰਡਰੇਜ ਵਾਲਿਆਂ ਨੂੰ ਨਾਂ ਦਿਓ ਕੋਈ ਵਹੀਕਲ ਤੇ ਬਾਕੀ ਇਹਨਾਂ ਦਾ ਲਾਇਸੈਂਸ ਵਗੈਰਾ ਬਣਾ ਕੇ ਪ੍ਰੋਪਰ ਇਹਨਾਂ ਨੂੰ ਹੈਲਮਟ ਪਵਾ ਕੇ ਜਿਹੜਾ ਇਹ ਤੋਰਨਾ ਚਾਹੀਦਾ ਬਰ ਗੁਰਦਾਸਪੁਰ ਤੋਂ ਸਾਮਣੇ ਆ ਰਹੀ ਹੈ ਜਿੱਥੇ ਧਾਰੀਵਾਲ ਖੇਤਰ 'ਚ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਵੱਲੋਂ ਟ੍ਰੈਫਿਕ ਨਿਯਮ ਤੋੜਨ ਵਾਲਿਆਂ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ ਬੁਲੇਟ ਅਤੇ ਮੋਟਰਸਾਈਕਲਾਂ ਤੇ ਸਕੂਲੀ ਬੱਸਾਂ ਦੇ ਚਲਾਨ ਕੱਟੇ ਗਏ ਨੇ ਪੁਲਿਸ ਇੰਚਾਰਜ ਸਤਨਾਮ ਸਿੰਘ ਦੀ ਡਿਊਟੀ ਨੁਸ਼ਹਿਰਾ ਮੱਜਾ ਸਿੰਘ ਵਿਖੇ ਧਾਰਮਿਕ ਸਮਾਗਮ 'ਚ ਲੱਗੀ ਹੋਈ ਸੀ ਤਾਂ ਵਾਪਸੀ ਦੌਰਾਨ ਉਹਨਾਂ ਨੇ ਧਾਰੀਵਾਲ ਦੇ ਖੁੱਡਾ ਪੁਲ ਹੇਠਾਂ ਟ੍ਰੈਫਿਕ ਦੀ ਗੜਬੜ ਦੇਖ ਕੇ ਤੁਰੰਤ ਨਾਕਾ ਲਗਾ ਲਿਆ ਨਾਕੇ ਦੌਰਾਨ ਪਟਾਕੇ ਮਾਰਦੇ ਬੁਲਟ ਮੋਟਰਸਾਈਕਲ ਚਲਾਉਂਦੇ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਤੇ ਉਹਨਾਂ ਦੇ ਚਲਾਣ ਵੀ ਕੱਟੇ ਗਏ ਇਸ ਤੋਂ ਇਲਾਵਾ ਮਹਿਲਾ ਸਹਾਇਕ ਦੀ ਗੈਰ ਮੌਜੂਦਗੀ ਚ ਚੱਲ ਰਹੀ ਸਕੂਲੀ ਬੱਸ ਅਤੇ ਬਿਨਾਂ ਨੰਬਰ ਦੇ ਓਵਰਲੋਡ ਟਿਪਰਾਂ ਦੇ ਵੀ ਚਲਾਣ ਕੀਤੇ ਗਏ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਨੇ ਮੌਕੇ ਤੇ ਮਾਪਿਆਂ ਨੂੰ ਖਾਸ ਅਪੀਲ ਕੀਤੀ ਹੈ ਕਿ ਆਪਣੇ ਬੱਚਿਆਂ ਨੂੰ ਉਮਰ ਪੂਰੀ ਹੋਣ ਤੇ ਲਾਇਸੈਂਸ ਬਣਨ ਤੋਂ ਬਾਅਦ ਹੀ ਵਾਹਨ ਚਲਾਉਂਦੀ ਆਗਿਆ ਦੇਣ ਉਹਨਾਂ ਕਿਹਾ ਕਿ ਸੜਕ ਸੁਰੱਖਿਆ ਨਿਯਮਾਂ ਦੀ ਪਾਲਣਾ ਕਰਕੇ ਹੀ ਦੁਰਘਟਨਾਵਾਂ ਤੋਂ ਬਚਿਆ ਜਾ ਸਕਦਾ ਹੈ ਅਸੀਂ ਅੱਜ ਆਪਣੇ ਨਿੱਕੇ ਘੁੰਮਣੀ ਗਏ ਸੀ ਬਾਬਾ ਜੀ ਦੀ ਵਰਸੀ ਤੇ ਡਿਊਟੀ ਸਾਡੀ ਲੱਗੀ ਸੀ ਉੱਥੋਂ ਆਂਦਿਆਂ-ਆਂਦਿਆਂ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜੇ ਅਸੀਂ ਰੋਜ਼ ਨਾਕੇ ਲਾਈਦਾ ਪੁਲ ਖੁੰਡੇ ਖੁੰਡੇ ਪੁਲ ਹੀ ਹੈ ਨਾ ਖੁੰਡੇ ਪੁਲ ਦੇ ਥੱਲੇ ਖੜੇ ਸੀ ਇੱਥੇ ਆਪਣਾ ਜਿਹੜੇ ਬੁਲਟ ਪਟਾਕੇ ਮਾਰਦੇ ਆ ਬਿਨਾਂ ਨੰਬਰ ਤੋਂ ਜਾਂ ਇੱਕ ਬੱਸ ਸੀਗੀ ਜਿਹਦੇ ਵਿੱਚ ਟੈਂਡੈਂਟ ਲੇਡੀ ਟੈਂਡੈਂਟ ਨਹੀਂ ਸੀ ਹੈਗਾ ਤੇ ਉਹਨਾਂ ਦੇ ਅਸੀਂ ਚਲਾਨ ਕੀਤੇ ਆ ਇਹ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਹੁਕਮ ਨੇ ਤੇ ਉਹ ਜਿਹੜੀ ਉਹਨਾਂ ਦੀ ਜਿਹੜੀ ਸਕੂਲ ਬਣ ਪਾਲਸੀ ਆ ਉਹਦੇ ਉਹਦੇ ਤਹਿਤ ਇਹਨਾਂ ਨਾਲ ਇਹਨਾਂ ਦੇ ਸੈਮੀਨਾਰ ਵੀ ਲੱਗਦੇ ਆ ਡੀਸੀ ਸਾਹਿਬ ਦੀ ਮੀਟਿੰਗ ਵੀ ਹੁੰਦੀ ਆ ਵਕ ਵਕ ਸਕੂਲਾਂ ਵਾਲਿਆਂ ਨੂੰ ਪਤਾ ਆ ਪੇ ਇਹਨਾਂ 'ਚ ਕੀ ਕੀ ਜੜੀਆਂ ਖਾਮੀਆਂ ਨੇ ਤੇ ਕੀ ਇਹਨਾਂ ਨੂੰ ਜਿਹੜੇ ਡਾਕੂਮੈਂਟ ਜਾਂ ਬੱਚੇ ਕਿੰਨੇ ਸਮਰੱਥਾ ਤੋਂ ਵੱਧ ਬੱਚੇ ਨਹੀਂ ਵਿੱਚ ਹੋਣੇ ਚਾਹੀਦੇ ਲੇਡੀ ਟੈਂਡੈਂਟ ਜ਼ਰੂਰ ਹੋਣਾ ਚਾਹੀਦਾ ਸਪੀਡ ਰੈਗੂਲੇਟਰ ਹੋਣਾ ਚਾਹੀਦਾ ਜਿਹੜੇ ਕੈਮਰੇ ਆ ਉਹ ਵਿੱਚ ਲਾਜ਼ਮੀ ਹੋਣੇ ਚਾਹੀਦੇ ਆ ਫਾਇਰ ਜਿਹੜਾ ਹੁੰਦਾ ਉਹ ਉਨਾ ਸਟੇਸ਼ਨ ਉਹ ਵੀ ਵਿੱਚ ਹੋਣਾ ਚਾਹੀਦਾ ਬਲਕਿ ਫਰਸਟ ਏਡ ਬਾਕਸ ਹੋਣਾ ਚਾਹੀਦਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਿੱਚ ਮਤਲਬ ਜ਼ਰੂਰੀ ਨੇ ਬਹੁਤ ਵੀ ਆ ਤੁਸੀਂ ਦੇਖਿਆ ਹੀ ਹੈ ਜਿੱਥੇ ਨਾਕਾ ਲੱਗਾ ਹੋਇਆ ਉਧਰੋਂ ਤਾਂ ਫਿਰ ਇਹ ਇਹਨਾਂ ਨੂੰ ਪਤਾ ਲੱਗ ਜਾਂਦਾ ਉਧਰੋਂ ਘਟ ਜਾਂਦੇ ਨੇ ਪਰ ਸਾਡੇ ਨਾਕੇ ਦੇ ਦੌਰਾਨ ਜਿਹੜਾ ਕੋਈ ਆਂਦਾ ਇਦਾਂ ਦਾ ਜਿਹਦੇ ਵਿੱਚ ਜਿਹੜਾ ਟ੍ਰੈਫਿਕ ਦੀ ਵਾਇਲੇਸ਼ਨ ਕਰਦਾ ਉਹਦੇ ਅਸੀਂ ਕਾਨੂੰਨ ਮੁਤਾਬਕ ਲੋੜ ਅਨੁਸਾਰ ਜਿਹੜਾ ਉਹ ਚਲਾਨ ਕੱਟੀ ਵੀ ਉਹਨੂੰ ਵੀ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਇਹੋ ਅਪੀਲ ਕਰਦੇ ਆਂ ਵੀ ਆਪਣੇ ਬੱਚਿਆਂ ਦਾ ਧਿਆਨ ਰੱਖੋ ਇਹਨਾਂ ਨੂੰ ਅੰਡਰੇਜ ਵਾਲਿਆਂ ਨੂੰ ਨਾ ਦਿਓ ਕੋਈ ਵਹੀਕਲ ਤੇ ਬਾਕੀ ਇਹਨਾਂ ਦਾ ਲਾਇਸੈਂਸ ਵਗੈਰਾ ਬਣਾ ਕੇ ਪ੍ਰੋਪਰ ਇਹਨਾਂ ਨੂੰ ਹੈਲਮਟ ਪਵਾ ਕੇ ਜਿਹੜਾ ਇਹ ਤੋਰਨਾ ਚਾਹੀਦਾ ਉਹਨਾਂ ਦੀ ਸੇਫਟੀ ਜਿਹੜੀ ਹੈ ਮਾਪਿਆਂ ਨੂੰ ਵੀ ਰੱਖਣੀ ਚਾਹੀਦੀ ਕਾਰੋਬਾਰੀਆਂ ਨੂੰ ਇਹੋ ਅਪੀਲ ਕਰਦੇ ਆਂ ਵੀ ਆਪਾਂ ਕਾਰੋਬਾਰ ਤੇ ਤੁਹਾਂ ਕਰਨਾ ਹੀ ਆ ਹਰਕ ਨੇ ਪਰ ਜਿਹੜੀ ਨੰਬਰ ਪਲੇਟ ਹੈ ਖਾਸ ਕਰਕੇ ਪਿਛਲੀ ਨੰਬਰ ਪਲੇਟ ਜਿਹੜੀ ਹੈ ਉਹ ਜਿਹੜੀ ਹੋਣੀ ਜ਼ਰੂਰੀ ਆ ਗਾਂ ਧੁੰਦਾਂ ਦੇ ਦਿਨ ਆ ਰਹੇ ਨੇ ਸਿਆਲ ਦੇ ਦਿਨ ਨੇ ਤੇ ਕੋਈ ਵੀ ਕਿਤੇ ਇਹ ਘਟਨਾ ਕਰਦੇ ਆ ਕੋਈ ਟਕਰਾ ਜਾਂਦੇ ਆ ਕਿਸੇ ਗੰਨੇ ਵਾਲੀ ਟਰਾਲੀ ਨਾਲ ਕਿਤੇ ਹੋਰ ਤੇ ਇਹਨਾਂ ਦਾ ਕੋਈ ਨੰਬਰ ਤੇ ਟ੍ਰੇਸ ਹੋ ਸਕੇ ਨਹੀਂ ਤਾਂ ਟਿਪਰ ਤੇ ਸਾਰੇ ਇੱਕੋ ਜਿਹੇ ਹੁੰਦੇ ਨੇ ਇਸ ਤਰ੍ਹਾਂ ਟ੍ਰੈਫਿਕ ਪੁਲਿਸ ਵੱਲੋਂ ਕੀਤੀ ਗਈ ਇਹ ਕਾਰਵਾਈ ਨਾ ਸਿਰਫ ਨਿਯਮ ਤੋੜਨ ਵਾਲਿਆਂ ਲਈ ਚੇਤਾਵਨੀ ਹੈ ਸਗੋਂ ਮਾਪਿਆਂ ਲਈ ਵੀ ਇੱਕ ਸਬਕ ਹੈ ਕਿ ਬੱਚਿਆਂ ਦੀ ਸੁਰੱਖਿਆ ਸਭ ਤੋਂ ਪਹਿਲਾਂ ਆਉਂਦੀ ਹੈ ਗੁਰਦਾਸਪੁਰ ਤੋਂ ਬਸ਼ੰਬਰ ਬਿੱਟੂ ਦੀ ਰਿਪੋਰਟ